ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ january ਦੀਆਂ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈ ਹੋਵੇ। ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੁੰਦਾ ਹੈ, ਜਿਹੜੇ ਸੰਵਿਧਾਨ ਨੂੰ ਭਾਰਤੀ ਲੋਕ ਫੋਲੋ ਕਰਦੇ ਹੈ ਔਰ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਸਨਮਾਨ ਕੀਤਾ ਜਾਂਦਾ ਹੈ। ਉਹਨਾਂ ਦੀ ਕੁਰਬਾਨੀ ਨੂੰ ਚੇਤੇ ਕਰਕੇ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣ ਲਈ ਇਹ ਸੰਦੇਸ਼, ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਅਸੀਂ ਆਜ਼ਾਦ ਭਾਰਤ ਵਿੱਚ ਰਹਿੰਦੇ ਹਾਂ, ਆਜ਼ਾਦ ਹਾਂ ਔਰ ਆਜ਼ਾਦੀ ਜਿਹੜੀ ਹੈ ਉਹ ਸੋਚ ਕਰਕੇ ਹੁੰਦੀ ਹੈ, ਵਿਚਾਰ ਕਰਕੇ ਹੁੰਦੀ ਹੈ। ਗੁਲਾਮੀ ਵੀ ਮਨੁੱਖ ਆਪਣੀਆਂ ਵਿਚਾਰਾਂ ਕਰਕੇ ਹੁੰਦਾ ਹੈ ਜਾਂ ਗੁਲਾਮੀ ਨੂੰ ਮਹਿਸੂਸ ਕਰਦਾ ਹੈ। ਜਿਸ ਮਨੁੱਖ ਦੇ ਕੋਲ ਸੁਤੰਤਰਤਾ ਹੈ, ਉਹ ਮਨੁੱਖ ਆਜ਼ਾਦ ਹੈ। ਸੁਤੰਤਰਤਾ ਬੋਲਾਂ ਦੀ ਹੁੰਦੀ ਹੈ। ਮੈਂ ਫੇਰ ਕਹਿ ਦੇਵਾਂ, ਗਣਤੰਤਰਤਾ ਦਿਵਸ 'ਤੇ ਸਾਰੇ ਭਾਰਤ ਵਾਸੀਆਂ ਨੂੰ ਮੁਬਾਰਕਾਂ, ਵਧਾਈਆਂ। ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਸਾਡੇ ਭਾਰਤ ਦੇ ਵਿੱਚ ਕੁਝ ਉਹ ਲੋਕ ਨੇ ਜਿਹੜੇ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨਹੀਂ, ਅਗੇਂਸਟ ਚੱਲਦੇ ਆ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੇ ਕੋਈ ਸੰਵਿਧਾਨ ਦੀ ਉਲੰਘਣਾ ਕਰਦਾ ਉਹ ਸਿਮਰਨਜੀਤ ਮਾਨ ਹੈ। ਦੂਜੇ ਪਾਸੇ ਕੁਝ khalistani ਅੱਤਵਾਦੀ ਜਿਹੜੇ ਇੰਡੀਆ ਤੋਂ, ਪੰਜਾਬ ਤੋਂ ਭਗੌੜੇ ਹੋ ਕੇ ਫੋਰਨ ਕੰਟਰੀਆਂ ਦੇ ਵਿੱਚ ਰਹਿ ਰਹੇ ਨੇ, ਜਿਵੇਂ ਗੁਰਪਤਵੰਤ ਪੰਨੂ ਹੋ ਗਿਆ। ਪਿੱਛੇ ਜਿਹੇ ਇੱਕ ਲਹਿਰ ਚੱਲੀ ਸੀ ਅਤੇ ਉਹਦਾ ਕਰਤਾ ਧਰਤਾ ਸੀ ਅੰਮ੍ਰਿਤਪਾਲ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਉਹਨੇ ਨੌਜਵਾਨਾਂ ਨੂੰ ਭੜਕਾਉਣ ਵਾਸਤੇ ਇਹੋ ਜਿਹੀ ਬਿਆਨਬਾਜ਼ੀ ਕੀਤੀ ਕਿ ਮੈਂ ਇੰਡੀਆ ਦੇ ਸੰਵਿਧਾਨ ਨੂੰ ਮੰਨਦਾ ਨਹੀਂ, ਔਰ ਪਾਸਪੋਰਟ ਨੂੰ ਵੀ ਉਹਨੇ ਇੱਕ ਦਸਤਾਵੇਜ਼ ਮੰਨਿਆ ਸੀ, ਕਹਿੰਦਾ ਇਹਦੇ ਨਾਲ ਕਾਨੂੰਨ ਦਾ, ਸੰਵਿਧਾਨ ਦਾ ਕੋਈ ਸੰਬੰਧ ਨਹੀਂ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਸਾਡੇ ਭਾਰਤ ਦੇ, ਪੰਜਾਬ ਦੇ ਨੌਜਵਾਨ ਇਹਨਾਂ ਲੋਕਾਂ ਦੇ ਪਿੱਛੇ ਲੱਗਦੇ ਆ, ਦੋ ਕੁ ਉਦਾਹਰਨਾਂ ਮੈਂ ਦੇਣੀਆਂ ਨੇ। ਸਿਮਰਨਜੀਤ ਮਾਨ ਬਹੁਤ ਵਾਰ ਇਹ ਕਹਿੰਦਾ ਸੁਣਿਆ ਕਿ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ। ਇਹ ਬਿਆਨਬਾਜ਼ੀ ਕਿਉਂ ਕਰਦਾ? ਕੇਵਲ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਮੂਰਖ ਬਣਾਉਣ ਵਾਸਤੇ। ਉਹਨੇ ਤਕਰੀਬਨ ਤਕਰੀਬਨ ਜਿੰਨੇ ਵਾਰੀ ਇਲੈਕਸ਼ਨ ਲੜੀ ਹੈ, ਹਰਿਆ ਵੀ ਹੈ, ਜਿੱਤਿਆ ਵੀ ਹੈ। ਭਾਰਤ ਦੇ ਸੰਵਿਧਾਨ ਦੇ ਅੰਡਰ ਉਹ ਇਲੈਕਸ਼ਨ ਲੜੀ ਗਈ ਹੈ, ਇਹ ਸੱਚਾਈ ਹੈ। ਭਾਰਤ ਦੇ ਸੰਵਿਧਾਨ ਦੇ ਅੰਡਰ ਹੀ ਉਹਨੇ ਐਮ ਪੀ ਬਣ ਕੇ ਸਹੁੰ ਚੁੱਕੀ ਹੈ।
ਇਹ ਸੱਚਾਈ ਹੈ। ਹੁਣ ਸਵਾਲ ਇਹ ਹੈ ਵੀ ਜੇ ਤੁਸੀਂ ਸੰਵਿਧਾਨ ਦੇ ਅੰਡਰ ਸਹੁੰ ਵੀ ਚੁੱਕਦੇ ਹੋ, ਇਲੈਕਸ਼ਨ ਵੀ ਲੜਦੇ ਹੋ, ਤੇ ਦੂਜੇ ਪਾਸੇ ਬਿਆਨਬਾਜ਼ੀ ਕਰਦੇ ਹੋ ਕਿ ਅਸੀਂ ਮੰਨਦੇ ਨਹੀਂ, ਯਾਨੀ ਕਿ ਇਹ ਸਭ ਤੋਂ ਵੱਡਾ ਫਰਾਡ ਸੰਵਿਧਾਨ ਦੇ ਨਾਲ ਵੀ ਹੈ ਔਰ ਭਾਰਤ ਦੇ ਲੋਕਾਂ ਦੇ ਨਾਲ ਵੀ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜੇ ਸਿਮਰਨਜੀਤ ਮਾਨ ਸੰਵਿਧਾਨ ਨੂੰ ਮੰਨਦਾ ਨਹੀਂ ਤਾਂ ਕੋਈ ਫਰਕ ਨਹੀਂ ਪੈਣ ਲੱਗਾ, ਬਸ ਇੰਨਾ ਕੁ ਹੈ ਕਿ ਇਹ ਬੰਦੇ ਨਮਕ ਹਰਾਮੀ ਅਖਵਾਉਂਦੇ ਆ ਆਪਣੇ ਆਪ ਨੂੰ। ਇਹਨਾਂ ਦੇ ਮੱਥੇ 'ਤੇ ਕਲੰਕ ਵੀ ਨਮਕ ਨਮਕ ਹਰਾਮੀ ਹੋਣ ਦਾ ਹੀ ਲੱਗਣਾ, ਭਾਵੇਂ ਅੰਮ੍ਰਿਤਪਾਲ ਹੋਵੇ, ਭਾਵੇਂ ਸਿਮਰਨਜੀਤ ਮਾਨ ਹੋਵੇ, ਭਾਵੇਂ ਗੁਰਪਤਵੰਤ ਪੰਨੂ ਹੋਵੇ। ਜਿੰਨੇ ਵੀ ਭਾਰਤ ਦੇ ਲੋਕ ਨੇ, ਮੈਂ ਸਭ ਨੂੰ ਇਹ ਬੇਨਤੀ ਕਰਨੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਲ ਕਲੇਸ਼, ਲੜਾਈ ਝਗੜੇ ਬਹੁਤ ਹੁੰਦੇ ਆ। ਜ਼ਿੰਦਗੀ ਸੰਘਰਸ਼ਮਈ ਹੈ ਸਭ ਇਨਸਾਨਾਂ ਦੀ। ਜਦੋਂ ਵੀ ਕਿਤੇ ਪ੍ਰੋਬਲਮ ਪੈਂਦੀ ਹੈ, ਮੈਂ ਬੇਨਤੀ ਇਹ ਕਰਨੀ ਹੈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਕਦੇ ਨਾ ਲਓ। ਅਦਾਲਤਾਂ ਨੇ, ਕੋਰਟ ਕਚਹਿਰੀਆਂ ਨੇ, ਪ੍ਰਸ਼ਾਸਨ ਹੈ ਸਾਡੇ ਕੋਲ, ਪੁਲਿਸ ਹੈ, ਉੱਥੋਂ ਤੱਕ ਪਹੁੰਚ ਕੀਤੀ ਜਾਵੇ। ਜਿਹੜੇ ਬੰਦੇ ਇਹ ਰੌਲਾ ਪਾਉਂਦੇ ਆ ਕਿ ਸੰਵਿਧਾਨ ਜਾਂ ਕਾਨੂੰਨ ਜਾਂ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ, ਇਹ ਜ਼ਿਆਦਾ ਤੌਰ 'ਤੇ ਉਹ ਲੋਕ ਹੁੰਦੇ ਨੇ ਜਿਹੜੇ ਨਿੱਜੀ ਤੌਰ 'ਤੇ ਸਿਆਸੀ ਪਾਰਟੀਆਂ ਦੇ ਨਾਲ ਜੁੜੇ ਹੁੰਦੇ ਆ। ਵਿਰੋਧ ਜਦੋਂ ਹੁੰਦਾ ਹੈ ਉਦੋਂ ਆਪੋਜੀਸ਼ਨ ਵੱਲੋਂ ਹੁੰਦਾ ਹੈ, ਅਤੇ ਇਹ ਤਕਰੀਬਨ ਬਹੁਤਾਤ ਵੀ ਦੇਖਿਆ ਜਾ ਸਕਦਾ ਹੈ ਕਿ ਇਹ ਉਹ ਲੋਕ ਹੁੰਦੇ ਨੇ ਜਿਹੜੇ ਮੌਜੂਦਾ ਸਰਕਾਰ ਦੇ ਤਕਰੀਬਨ ਵਿਰੋਧ ਵਿੱਚ ਹੁੰਦੇ ਆ। ਇਹ ਸੱਚਾਈ ਹੈ। ਪਰ ਜਿਹੜੇ ਵੀ ਲੋਕ ਇਹ ਕਹਿੰਦੇ ਨੇ ਕਿ ਅਸੀਂ ਛੱਬੀ ਜਨਵਰੀ ਮਨਾ ਰਹੇ ਹਾਂ, ਛੱਬੀ ਜਨਵਰੀ ਨੂੰ ਯਾਨੀ ਕਿ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੁੰਦਾ ਹੈ, ਅਤੇ ਉਹ ਦਿਨ ਦੇ ਸੰਬੰਧ ਅੰਦਰ ਅਸੀਂ ਝੰਡਾ ਲਹਿਰਾਉਂਦੇ ਹਾਂ ਗਣਤੰਤਰਤਾ ਦਿਵਸ 'ਤੇ, ਪਰ ਨਾਲ ਨਾਲ ਉਹ ਸੰਵਿਧਾਨ ਨੂੰ, ਉਹ ਕਾਨੂੰਨ ਨੂੰ ਮੰਨਣਾ ਵੀ ਸਾਡੇ ਲਈ ਜ਼ਰੂਰੀ ਹੈ। ਮਾਣ ਇੱਜ਼ਤ ਜਿਹੜਾ ਹੈ ਉਹ ਸੰਵਿਧਾਨ ਨੂੰ ਦੇਣਾ ਬਣਦਾ ਹੈ। ਜਿੱਥੇ ਪ੍ਰਸ਼ਾਸਨ ਦੀ ਗਲਤੀ ਹੁੰਦੀ ਹੈ, ਕਾਨੂੰਨ ਦੀ ਉਲੰਘਣਾ ਕੀਤੀ ਜਾਂਦੀ ਹੈ, ਉੱਥੇ ਸੰਵਿਧਾਨ ਦੇ ਵਿੱਚ ਕੋਈ ਕਮਜ਼ੋਰੀ ਨਹੀਂ, ਉੱਥੇ ਕਸੂਰਵਾਰ ਅਸੀਂ ਸੰਵਿਧਾਨ ਨੂੰ, ਕਾਨੂੰਨ ਨੂੰ ਨਹੀਂ ਠਹਿਰਾ ਸਕਦੇ। ਮੈਂ ਇੱਕ ਬੇਨਤੀ ਕਰਨੀ ਹੈ, ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੀ ਜਦੋਂ ਤੁਸੀਂ ਗੱਲ ਕਰੋਗੇ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜਿਉ ਸਿੱਖਾ ਮੈਂ ਚੂਕ, ਅੰਧੇ ਏਕ ਨ ਲਾਗਈ ਜਿਉ ਬਾਂਸ ਬਜਾਈਐ ਫੂਕ। ਕਬੀਰ ਸਾਹਿਬ ਕਹਿੰਦੇ ਗੁਰੂ ਦੇ ਵਿੱਚ ਇਹ ਕੋਈ ਕਮਜ਼ੋਰੀ ਨਹੀਂ। ਕਮਜ਼ੋਰ ਜਿਹੜਾ ਮਨੁੱਖ ਸਿੱਖਿਆ ਲੈ ਕੇ ਕਮਾ ਨਹੀਂ ਰਿਹਾ, ਉਹਦੇ ਜੀਵਨ ਅੰਦਰ ਹੈ। ਜਿਵੇਂ ਪੋਰ ਦੇ ਵਿੱਚ ਬੀਜ ਬੀਜਣ ਵਾਸਤੇ ਧਰਤੀ ਦੇ ਵਿੱਚ ਦਾਣੇ ਪਾਏ ਜਾਂਦੇ ਆ, ਬੀਜ ਪਾਇਆ ਜਾਂਦਾ ਅਤੇ ਪੋਰ ਖਾਲੀ ਦਾ ਖਾਲੀ ਹੁੰਦਾ। ਜਿੰਨੇ ਵੀ ਦਾਣੇ ਹੁੰਦੇ ਆ ਧਰਤੀ ਦੇ ਵਿੱਚ ਚਲੇ ਜਾਂਦੇ ਆ। ਮਤਲਬ ਇਹ ਹੈਗਾ ਕਿ ਜਿਹੜੀ ਸਿੱਖਿਆ ਸਾਨੂੰ ਮਿਲਦੀ ਹੈ, ਭਾਵੇਂ ਉਹ ਸੰਵਿਧਾਨ ਤੋਂ, ਕਾਨੂੰਨ ਤੋਂ ਮਿਲਦੀ ਹੈ, ਭਾਵੇਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਮਿਲਦੀ ਹੈ, ਉਹ ਸਿੱਖਿਆ ਨੂੰ ਕਮਾਉਣਾ ਹੀ ਅਸਲ ਜ਼ਿੰਦਗੀ ਹੁੰਦੀ ਹੈ, ਉਹਦੇ ਮੁਤਾਬਕ ਚੱਲਣਾ ਹੀ ਅਸਲ ਜੀਵਨ ਹੁੰਦਾ ਹੈ। ਅਤੇ ਜਿਹੜੇ ਇਨਸਾਨ ਮੰਨਦੇ ਨਹੀਂ, ਭਾਵ ਨਾ ਸੰਵਿਧਾਨ ਨੂੰ, ਨਾ ਕਾਨੂੰਨ ਨੂੰ, ਨਾ ਕਿਸੇ ਸਿੱਖਿਆ ਨੂੰ, ਅਤੇ ਉਹਨਾਂ ਦੀ ਕਮਜ਼ੋਰੀ ਆਪਣੀ ਹੁੰਦੀ ਹੈ। ਅਸੀਂ ਆਜ਼ਾਦ ਹਾਂ ਅਤੇ ਆਜ਼ਾਦ ਅਸੀਂ ਆਪਣੀ ਸੋਚ ਕਰਕੇ, ਵਿਚਾਰ ਕਰਕੇ ਹੋਣਾ। ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਗਲਤ ਹੋ ਰਿਹਾ, ਉੱਥੇ ਤੁਸੀਂ ਆਪਣੀ ਆਵਾਜ਼ ਉਠਾਓ। ਹੁਣ ਤਾਂ ਸੋਸ਼ਲ ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ, ਤੁਸੀਂ ਗੱਲ ਕਰ ਸਕਦੇ ਹੋ, ਗੱਲ ਕਹਿ ਸਕਦੇ ਹੋ, ਜੋ ਤੁਹਾਨੂੰ ਲੱਗੇ। ਤੁਸੀਂ ਸੰਵਿਧਾਨ ਦੇ ਅੰਡਰ ਰਹਿ ਕੇ, ਕਾਨੂੰਨ ਦੇ ਅੰਡਰ ਰਹਿ ਕੇ ਗੱਲ ਕਰ ਸਕਦੇ ਹੋ। ਆਪੋ ਧਾਪੀ ਨਾ ਕਰੋ ਅਤੇ ਰੌਲਾ ਰੱਟਾ ਕਰਕੇ ਪੰਜਾਬ ਦਾ ਜਾਂ ਭਾਰਤ ਦਾ ਮਾਹੌਲ ਖਰਾਬ ਨਾ ਕਰੋ। ਇੱਕ ਇੱਥੇ ਹੋਰ ਬੇਨਤੀ ਕਰਨੀ ਹੈ, ਭਾਵੇਂ ਉਹ khalistani ਹੋਣ, ਭਾਵੇਂ ਹੋਰ ਗੈਂਗਸਟਰਵਾਦ ਹੋਵੇ, ਅਤੇ ਉਹਨਾਂ ਲੋਕਾਂ ਦੀ ਜ਼ਬਾਨ 'ਤੇ ਹਮੇਸ਼ਾ ਇਹ ਰਹਿੰਦਾ ਕਿ ਅਸੀਂ ਗੁਲਾਮ ਹਾਂ, ਸਾਡੀ ਕੋਈ ਗੱਲ ਨਹੀਂ ਸੁਣਦਾ, ਸਾਨੂੰ ਆਜ਼ਾਦੀ ਚਾਹੀਦੀ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਆਜ਼ਾਦੀ ਸਾਨੂੰ ਅਸੀਂ ਆਪਣੀ ਮਰਜ਼ੀ ਕਰੀਏ ਉਹ ਚਾਹੀਦੀ ਹੈ। ਆਪਣੀ ਮਰਜ਼ੀ ਤੋਂ ਭਾਵ ਅਸੀਂ ਜੋ ਚਾਹੁੰਦੇ ਹਾਂ ਉਹ ਹੋਵੇ, ਇਹ ਚਾਹੁੰਦੇ ਹਾਂ, ਇਹ ਕਦੇ ਨਹੀਂ ਹੋ ਸਕਦਾ। ਤੁਸੀਂ ਜਿਹੜੇ ਸੰਵਿਧਾਨ ਦੇ ਅੰਡਰ ਰਹਿੰਦੇ ਹੋ, ਉਹ ਕਾਨੂੰਨ ਨੂੰ ਤੁਸੀਂ ਹੱਥਾਂ ਵਿੱਚ ਨਹੀਂ ਲੈ ਸਕਦੇ, ਉਹਦੀ ਉਲੰਘਣਾ ਨਹੀਂ ਕਰ ਸਕਦੇ। ਹੁਣ ਜਿਹੜੇ khalistani ਨੇ ਅਤੇ ਜਾਂ ਅੱਤਵਾਦੀ ਕਹਿ ਲਈਏ, ਕੁਝ ਇਹੋ ਜਿਹੀਆਂ ਮੂਵਮੈਂਟਾਂ ਜਿਵੇਂ ਗੈਂਗਸਟਰ ਨੇ, ਇਹਨਾਂ ਨੂੰ ਆਜ਼ਾਦੀ ਚਾਹੀਦੀ ਹੈ ਕਿ ਅਸੀਂ ਬੰਦੇ ਮਾਰੀਏ, ਸਾਨੂੰ ਕੋਈ ਪੁੱਛੇ ਨਾ। ਹੁਣ ਤੁਸੀਂ ਬੇਅਦਬੀ ਦੇ ਮੁੱਦੇ ਦੀ ਗੱਲ ਕਰ ਲਓ, ਬੇਅਦਬੀ ਦੇ ਮੁੱਦੇ ਦੇ ਨਾਂ 'ਤੇ ਸ਼ਰੇਆਮ ਬੰਦੇ ਵੱਢੇ ਗਏ ਅਤੇ ਬੰਦਾ ਮਾਰ ਕੇ, ਬੰਦਾ ਵੱਢ ਕੇ ਕਹਿੰਦੇ ਨੇ ਜੀ ਇਹ ਅਸੀਂ ਕੌਮ ਲਈ, ਅਸੀਂ ਧਰਮ ਲਈ ਕੀਤਾ ਹੈ। ਕਾਨੂੰਨ, ਸੰਵਿਧਾਨ ਕਦੇ ਵੀ ਤੁਹਾਨੂੰ ਇਹ ਇਜਾਜ਼ਤ ਨਹੀਂ ਦੇਵੇਗਾ।
ਤੇ ਜਿੰਨੇ ਵੀ ਭਾਰਤ ਵਾਸੀ ਪੰਜਾਬ ਦੇ ਵਿੱਚ ਰਹਿੰਦੇ ਨੇ ਜਾਂ ਹੋਰ ਸਟੇਟਾਂ ਵਿੱਚ ਰਹਿੰਦੇ ਨੇ ਔਰ ਜਿਹੜੇ ਕਾਨੂੰਨ ਨੂੰ ਫੋਲੋ ਕਰਦੇ ਨੇ, ਸੰਵਿਧਾਨ ਦੇ ਅੰਡਰ ਚੱਲਦੇ ਨੇ, ਉਹਨਾਂ ਦਾ ਧੰਨਵਾਦ ਕਰਦਾ। ਔਰ ਹੋਰ ਵੀ ਭਾਰਤ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਨਿੱਜੀ ਰੰਜਿਸ਼ਾਂ ਦੀ ਖਾਤਰ ਇੱਕ ਦੂਜੇ 'ਤੇ ਦੋਸ਼ ਲਾਉਂਦੇ ਹੋ ਅਤੇ ਇੱਕ ਦੂਜੇ ਨੂੰ ਦੁਸ਼ਮਣ ਦੀ ਨਜ਼ਰ ਦੇ ਨਾਲ ਵੇਖਦੇ ਹੋ, ਅਤੇ ਜਦੋਂ ਤੁਹਾਡੇ 'ਤੇ ਆਪਣੇ 'ਤੇ ਕੁਝ ਵਾਪਰਦਾ ਉਦੋਂ ਫਿਰ ਹੱਥ ਖੜ੍ਹੇ ਕਰਕੇ ਤੁਸੀਂ ਰੌਲਾ ਪਾਉਂਦੇ ਹੋ ਕਿ ਸਾਡੇ ਨਾਲ ਹਕੂਮਤ ਧੱਕਾ ਕਰਦੀ ਹੈ, ਸਾਡੇ ਨਾਲ ਕਾਨੂੰਨ ਧੱਕਾ ਕਰਦਾ। ਇਹ ਇੱਕ ਵਾਰ ਨਹੀਂ, ਸਾਨੂੰ ਸੌ ਵਾਰੀ ਸੋਚਣ ਦੀ ਲੋੜ ਹੈ। ਜਿੱਥੇ ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਤੁਸੀਂ ਆਪਣੀ ਆਵਾਜ਼ ਉਠਾਓ, ਤੁਹਾਨੂੰ ਆਵਾਜ਼ ਉਠਾਉਣ ਦਾ ਆਵਾਜ਼ ਉਠਾਉਣ ਦਾ ਹੱਕ ਹੈ, ਪਰ ਗੁੰਡਾਗਰਦੀ ਨਾ ਕਰੋ। ਕੋਈ ਵੀ ਸੰਵਿਧਾਨ, ਕੋਈ ਵੀ ਕਾਨੂੰਨ, ਕੋਈ ਵੀ ਗੌਰਮੈਂਟ ਗੁੰਡਾਗਰਦੀ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਜਿਹੜਾ ਸੰਵਿਧਾਨ ਉੱਨੀ ਸੌ ਪੰਜਾਹ ਨੂੰ ਲਾਗੂ ਹੁੰਦਾ ਹੈ, ਉਹਦੇ ਅੰਡਰ ਰਹੀਏ, ਕਾਨੂੰਨ ਨੂੰ ਕਦੇ ਵੀ ਆਪਣੇ ਹੱਥ ਵਿੱਚ ਨਾ ਲਈਏ, ਗੁੰਡਾਗਰਦੀ ਨਾ ਕਰੀਏ, ਨਾ ਕਿਸੇ ਨੂੰ ਕਰਨ ਦੇਈਏ। ਤੁਹਾਨੂੰ ਆਜ਼ਾਦੀ ਹੈ ਬੋਲਣ ਦੀ, ਤੁਸੀਂ ਜ਼ੁਬਾਨ ਦੇ ਨਾਲ ਆਪਣੇ ਵਿਚਾਰ ਦੂਸਰੇ ਮਨੁੱਖ ਤਾਈਂ ਪਹੁੰਚਾ ਸਕਦੇ ਹੋ, ਉਹਦੇ ਵਿਚਾਰ ਤੁਸੀਂ ਸੁਣ ਸਕਦੇ ਹੋ, ਫੈਸਲਾ ਤੁਸੀਂ ਆਪ ਸਮਝ ਸੋਚ ਕੇ ਕਰਨਾ, ਪਰ ਕਦੇ ਵੀ ਕਾਨੂੰਨ ਦੀ, ਸੰਵਿਧਾਨ ਦੀ ਉਲੰਘਣਾ ਨਾ ਕਰੋ। ਅਤੇ ਜਿਹੜਾ ਕੋਈ ਮਨੁੱਖ ਕਰਦਾ ਅਤੇ ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਭਾਰਤ ਦਾ ਵਾਸੀ ਹਾਂ। ਇਹ ਮਤ ਭੁਲੇਖੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।